ਸਵਾਗਤ ਕਰਦੀ ਹਾਂ ਜੀ ਮੈਂ ਸਭ ਦਾ ਰਿਆੜ ਫੂਡ ਚੈਨਲ ਦੇ ਉੱਤੇ, YouTube ਤੇ। ਇਹ ਜੀ ਅੱਜ ਅਸੀਂ ਨਾ ਪਿਆਜ਼ ਵਾਲਾ ਤੇ ਗਾਜਰ ਵਾਲਾ ਪਰੌਂਠਾ ਬਣਾਵਾਂਗੇ। ਬਹੁਤ ਹੀ ਟੇਸਟੀ ਤੇ ਕ੍ਰਿਸਪੀ ਪਰੌਂਠਾ ਬਣਾਵਾਂਗੇ। ਬਹੁਤ ਵਧੀਆ ਲੱਗਦਾ ਆ, ਬਹੁਤ ਕਰਾਰਾ ਪਰੌਂਠਾ ਬਣਦਾ ਆ। ਤੁਸੀਂ ਵੀ ਇਸ ਤਰ੍ਹਾਂ ਕਦੀ ਬਣਾ ਕੇ ਦੇਖਿਓ, ਇਹ ਰੈਸਪੀ ਨੂੰ ਜ਼ਰੂਰ ਪਹਿਲ ਦਿਓ। ਇਹ ਰੈਸਪੀ ਬਹੁਤ ਵਧੀਆ ਏ। ਤੇ ਪਰੌਂਠਾ ਬਣਾਉਣ ਵਾਸਤੇ ਹੁਣ ਅਸੀਂ ਥੋੜ੍ਹਾ ਜਿਹਾ ਮੈਂ ਧਨੀਆ ਕੱਟ ਲਾਂਗੀ ਪਹਿਲਾਂ ਹਰਿਆ, ਕਿਉਂਕਿ ਸੀਜ਼ਨ ਚੱਲ ਰਿਹਾ, ਧਨੀਆ ਹੁਣ ਆਰਾਮ ਨਾਲ ਹੀ ਮਿਲ ਜਾਂਦਾ ਆ, ਬਹੁਤ ਜ਼ਿਆਦਾ ਮਿਲ ਜਾਂਦਾ ਆ। ਤੇ ਹਰੀਆਂ ਸਬਜ਼ੀਆਂ ਜਿਹੜੀਆਂ ਆ ਆਰਾਮ ਨਾਲ ਮਿਲ ਜਾਂਦੀਆਂ ਨੇ। ਆਪਾਂ ਇਹਨਾਂ ਦੇ ਪਰੌਂਠੇ ਵਗੈਰਾ ਬਣਾ ਕੇ ਖਾ ਸਕਦੇ ਆ। ਇਹੀ ਇੱਕ ਸਰਦੀਆਂ ਦਾ ਮੌਸਮ ਹੁੰਦਾ ਜਿਹੜੇ ਮੌਸਮ ਦੇ ਵਿੱਚ ਸਾਨੂੰ ਖੁੱਲ੍ਹੀਆਂ ਸਬਜ਼ੀਆਂ ਮਿਲਦੀਆਂ ਨੇ ਹਰੀਆਂ। ਆਪਾਂ ਇਸੇ ਤਰ੍ਹਾਂ ਹੀ ਪਿਆਜ਼ ਵੀ ਕੱਟ ਲਵਾਂਗੇ ਸਲਾਈਸਾਂ ਦੇ ਵਿੱਚ, ਲੰਬੇ ਸਲਾਈਸ ਕਰ ਲਵਾਂਗੇ। ਤੇ ਇਸ ਤਰ੍ਹਾਂ ਪਿਆਜ਼ਾਂ ਨੂੰ ਵੀ ਆਪਾਂ ਸਾਰੇ ਪਿਆਜ਼ ਨੂੰ ਕੱਟ ਲਵਾਂਗੇ। ਇੱਕ ਨਵੇਂ ਤਰੀਕੇ ਦੇ ਨਾਲ ਪਰੌਂਠਾ ਬਣਾਉਣਾ ਅੱਜ, ਤੇ ਬਹੁਤ ਹੀ ਕ੍ਰਿਸਪੀ ਤੇ ਬਹੁਤ ਹੀ ਟੇਸਟੀ ਬਣੂਗਾ। ਇਹ ਬੱਚੇ ਵੀ ਬੜੇ ਖੁਸ਼ ਹੋ ਕੇ ਖਾਂਦੇ ਆ ਤੇ ਬਜ਼ੁਰਗ ਵੀ ਬੜੇ ਖੁਸ਼ ਹੋ ਕੇ ਖਾਂਦੇ ਆ। ਇਹ ਪਰੌਂਠਾ ਹੀ ਬਹੁਤ ਵਧੀਆ ਬਣਦਾ ਇਸੇ ਤਰ੍ਹਾਂ। ਤੁਸੀਂ ਪਹਿਲਾਂ ਵੀ ਬਣਾਏ ਹੋਣਗੇ ਪਰੌਂਠੇ, ਪਰ ਤੁਸੀਂ ਮੇਰੀ ਰੈਸਪੀ ਜ਼ਰੂਰ ਵੇਖਿਓ। ਇਹ ਰੈਸਪੀ ਨੂੰ ਜ਼ਰੂਰ ਪਹਿਲ ਦਿਓ। ਬਹੁਤ ਹੀ ਵਧੀਆ ਇੱਕ ਵੱਖਰੇ ਢੰਗ ਦੇ ਨਾਲ ਤਿਆਰ ਕੀਤੀ ਗਈ ਰੈਸਪੀ ਆ। ਇਹ ਮੋਟੀਆਂ ਮਿਰਚਾਂ ਏ, ਪਰ ਇਹ ਮੋਟੀਆਂ ਮਿਰਚਾਂ ਜ਼ਰੂਰ ਹੈ, ਇਹ ਮਤਲਬ ਕਿ ਤਿੱਖੀਆਂ ਘੱਟ ਨੇ, ਇਹ ਜ਼ਿਆਦਾ ਤਿੱਖੀਆਂ ਨਹੀਂ ਹੈ। ਤੇ ਤੁਸੀਂ ਦੇਖ ਸਕਦੇ ਹੋ, ਤਿੱਖੇ ਵਾਲੇ ਪਾਸਿਓਂ ਮੈਂ ਇਹਨਾਂ ਨੂੰ ਵਰਤਾਂਗੀ ਵੀ ਨਹੀਂ। ਇਹਨਾਂ ਨੂੰ ਜਿੱਧਰੋਂ ਘੱਟ ਮਿਰਚਾਂ ਮਤਲਬ ਕੌੜੀਆਂ ਹੁੰਦੀਆਂ, ਤਿੱਖੀਆਂ ਹੁੰਦੀਆਂ ਨੇ, ਮੈਂ ਉੱਧਰਲਾ ਪਾਸਾ ਜਿਹੜਾ ਉੱਧਰਲੀ ਸਾਈਡ ਆ, ਉਹ ਮੈਂ ਵਰਤਣ ਲੱਗੀ ਹਾਂ। ਤੇ ਹਰੀ ਮਿਰਚ ਕੱਟ ਲਈ ਹੈ, ਥੋੜ੍ਹੀ ਜਿਹੀ ਲਾਲ ਮਿਰਚ ਵੀ ਕੱਟ ਲੈਂਦੇ ਹਾਂ, ਬਹੁਤ ਵਧੀਆ ਲੱਗਦੀਆਂ ਨੇ। ਦੋ ਰੰਗ ਦੀਆਂ ਮਿਰਚਾਂ ਨੇ ਤੇ ਬਹੁਤ ਹੀ ਵਧੀਆ ਲੱਗਦੀਆਂ ਨੇ। ਤੇ ਹੁਣ ਆਪਾਂ ਇੱਕ ਗਾਜਰ ਨੂੰ ਵੀ ਆਪਾਂ ਕੱਦੂਕਸ ਕਰ ਲਵਾਂਗੇ। ਧੋ ਬਣਾ ਕੇ ਇਹਨੂੰ ਵੀ ਇੱਕ ਰੱਖ ਲਿਆ ਸੀ ਤੇ ਹੁਣ ਇਹਨੂੰ ਵੀ ਆਪਾਂ ਕੱਦੂਕਸ ਕਰਾਂਗੇ। ਇਹ ਪਰੌਂਠਾ ਬਣਦਾ ਬਹੁਤ ਸਵਾਦ ਏ। ਇਹਨੂੰ ਆਪਾਂ ਦਹੀਂ ਨਾਲ ਵੀ ਖਾ ਸਕਦੇ ਹਾਂ, ਮੱਖਣ ਨਾਲ ਵੀ ਖਾ ਸਕਦੇ ਹਾਂ, ਚਟਨੀ ਨਾਲ ਵੀ ਖਾ ਸਕਦੇ ਹਾਂ, ਅਚਾਰ ਨਾਲ ਵੀ ਖਾ ਸਕਦੇ ਹਾਂ। ਇਹ ਸਾਡੀ ਆਪਣੀ ਮਰਜ਼ੀ ਹੁੰਦੀ ਆ। ਤੇ ਇਸ ਤਰ੍ਹਾਂ ਆਪਾਂ ਇਹਨੂੰ ਹੁਣ ਕੱਦੂਕਸ ਇਹਨੂੰ ਵੀ ਕਰ ਲਿਆ, ਗਾਜਰ ਨੂੰ ਵੀ ਜਿੰਨੀ ਚਾਹੀਦੀ ਸੀ। ਇਹ ਇੱਕ ਗੱਲ ਆ ਕਿ ਮੈਂ ਇੱਕ ਹੀ ਪਰੌਂਠੇ ਦੇ ਵਿੱਚ ਪਾਉਣਾ ਇਹ ਸਾਰਾ ਸਮਾਨ। ਜੇ ਥੋੜ੍ਹਾ ਬਹੁਤਾ ਰਹਿ ਵੀ ਜਾਊਗਾ ਤੇ ਕੋਈ ਗੱਲ ਨਹੀਂ, ਪਰ ਮੈਂ ਇੱਕ ਹੀ ਪਰੌਂਠਾ ਤਿਆਰ ਕਰਕੇ ਤੁਹਾਨੂੰ ਵਿਖਾਉਣ ਲੱਗੀ ਹਾਂ, ਕਿਉਂਕਿ ਇੱਕ ਮੈਂਬਰ ਦਾ ਹੀ ਪਰੌਂਠਾ ਬਣ ਰਿਹਾ ਇਹ। ਹੁਣ ਮੈਂ ਇੱਕ ਚਮਚਾ ਪਹਿਲਾਂ ਰਿਫਾਇੰਡ ਤੇਲ ਪਾਇਆ ਸੀ ਫਰਾਈ ਪੈਨ ਦੇ ਵਿੱਚ, ਅੱਧਾ ਚਮਚਾ ਮੈਂ ਜੀਰੇ ਦਾ ਪਾ ਤਾ ਏ ਤੇ ਜੀਰਾ ਜਿਹੜਾ ਇਹ ਤਿੜਕ ਗਿਆ ਏ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਗਾਜਰ ਜਿਹੜੀ ਆ, ਉਹ ਜਿਹੜੀ ਕੱਦੂਕਸ ਕੀਤੀ ਹੋਈ ਆ, ਉਹ ਪਾ ਤੀ ਆ।
ਹੁਣ ਆਹ ਵੀ ਜਿਹੜੇ ਪਿਆਜ਼ ਵਗੈਰਾ, ਧਨੀਆ, ਮਿਰਚਾਂ, ਇਹ ਸਾਰਾ ਕੁਛ ਇਹ ਵੀ ਪਾ ਦਿੱਤਾ ਹੈ। ਥੋੜ੍ਹਾ ਜਿਹਾ ਸੇਕ ਲਵਾਵਾਂਗੇ, ਜ਼ਿਆਦਾ ਸੇਕ ਬਿਲਕੁਲ ਨਹੀਂ ਲਵਾਉਣਾ ਇਹਨੂੰ ਅਸੀਂ। ਥੋੜ੍ਹਾ ਜਿਹਾ ਇਹਦੀ ਨਾ ਕੱਚੇਪਣ ਦੀ ਸਮੈਲ ਹੀ ਦੂਰ ਕਰਨੀ ਆ ਬਸ, ਹੋਰ ਕੁਛ ਨਹੀਂ ਕਰਨਾ। ਇਸ ਤਰ੍ਹਾਂ ਤੁਸੀਂ ਪਰੌਂਠਾ ਬਣਾ ਕੇ ਖਾ ਕੇ ਵੇਖਿਓ, ਤੁਸੀਂ ਆਖਣਾ ਵੀ ਅਸੀਂ ਬਾਰ-ਬਾਰ ਇਹੋ ਜਿਹੇ ਪਰੌਂਠੇ ਬਣਾਉਣੇ ਆ। ਇੰਨਾ ਟੇਸਟੀ ਤੇ ਇੰਨਾ ਵਧੀਆ ਬਣਦਾ ਨਾ, ਬਹੁਤ ਵਧੀਆ। ਆਪਾਂ ਥੋੜ੍ਹਾ ਜਿਹਾ ਹੁਣ ਪੀਠਿਆ ਹੋਇਆ ਧਨੀਆ ਪਾ ਤਾ ਏ, ਥੋੜ੍ਹੀਆਂ ਕਾਲੀ ਮਿਰਚ ਪਾ ਤੀ ਹੈ, ਥੋੜ੍ਹੀ ਚਿੱਲੀ ਫਲੇਕਸ ਪਾ ਤੇ ਆ। ਇਹ ਤੁਹਾਡੀ ਆਪਣੀ ਮਰਜ਼ੀ ਆ, ਜੇ ਤੁਹਾਨੂੰ ਮਿਰਚਾਂ ਚਾਹੀਦੀਆਂ ਤੇਜ਼ ਤੇ ਪਾ ਸਕਦੇ ਹੋ, ਨਹੀਂ ਤੇ ਨਹੀਂ ਪਾਉਣੀਆਂ। ਥੋੜ੍ਹਾ ਜਿਹਾ ਨਮਕ ਵੀ ਆਪਾਂ ਮਿਕਸ ਕਰ ਦਿੰਦੇ ਹਾਂ ਸਵਾਦ ਅਨੁਸਾਰ। ਬਸ ਇਹੀ ਸਮਾਨ ਪਾਉਣਾ, ਹੋਰ ਆਪਾਂ ਪਾਉਣਾ ਨਹੀਂ, ਕਿਉਂਕਿ ਅੰਬਚੂਰਾ ਵਗੈਰਾ ਆਪਾਂ ਜਿਹੜਾ ਆ ਇਹਦੇ 'ਚ ਨਹੀਂ ਵਰਤਣਾ। ਤੇ ਇਹ ਉੱਦਾਂ ਹੀ ਬਹੁਤ ਟੇਸਟੀ ਬਣਦਾ ਇਹ ਪਰੌਂਠਾ, ਇੱਦਾਂ ਹੀ ਬਹੁਤ ਟੇਸਟੀ ਬਣਨਾ ਇਹਨੇ। ਹੁਣ ਗੈਸ ਕਰਤਾ ਬੰਦ ਤੇ ਜਿਹੜਾ ਆਪਾਂ ਸਟਫਨ ਤਿਆਰ ਕਰਨਾ ਸੀ ਭਰਨਾ ਵਾਸਤੇ, ਉਹ ਸਾਡਾ ਤਿਆਰ ਹੋ ਗਿਆ ਏ। ਆਪਾਂ ਹੁਣ ਰੋਟੀਆਂ ਦੋ ਜਿਹੜੀਆਂ ਆ ਇਹਨਾਂ ਨੂੰ ਵੇਲ ਲਵਾਂਗੇ। ਦੋ ਪੇੜੇ ਲੈ ਲਏ ਨੇ ਮੈਂ। ਤੇ ਇਹਨਾਂ ਰੋਟੀਆਂ ਨੂੰ ਆਪਾਂ ਜਿਹੜਾ ਆ ਗੋਲ ਵੀ ਬਣਾ ਸਕਦੇ ਹਾਂ, ਆਪਣੀ ਮਰਜ਼ੀ ਨਾਲ ਆਪਾਂ ਚਨੁਕਰੀਆਂ ਵੀ ਬਣਾ ਸਕਦੇ ਹਾਂ, ਜਿਹੜਾ ਮਰਜ਼ੀ ਆਪਾਂ ਇਹਨਾਂ ਨੂੰ ਆਕਾਰ ਦੇ ਸਕਦੇ ਹਾਂ। ਆਹ ਦੇਖੋ, ਇੱਦਾਂ ਚਨੁਕਰੀ ਵੀ ਬਣ ਜਾਂਦੀ ਆ, ਬੜੇ ਆਰਾਮ ਨਾਲ ਬਣ ਜਾਂਦੀ ਚਨੁਕਰੀ ਰੋਟੀ, ਜੇ ਆਪਣੇ ਮਰਜ਼ੀ ਨਾਲ ਬਣਾਉਣੀ ਹੋਏ ਤਾਂ, ਜੇ ਨਹੀਂ ਤਾਂ ਸਿੱਧੀ ਵੀ ਬਣ ਜਾਂਦੀ ਆ। ਮਤਲਬ ਇਹ ਤੇ ਮੈਂ ਸਿਰਫ ਦੱਸਣ ਵਾਸਤੇ ਹੀ ਬਣਾ ਰਹੀ ਹਾਂ ਵੀ ਇੱਦਾਂ ਵੀ ਰੋਟੀ ਬਣ ਜਾਂਦੀ ਆ। ਥੋੜ੍ਹਾ ਜਿਹਾ ਆਪਾਂ ਉੱਤੇ ਧੂੜਾ ਲਾਵਾਂਗੇ, ਪਲੇਥਣ ਲਗਾਵਾਂਗੇ, ਫਿਰ ਆਪਾਂ ਇਹਨੂੰ ਥੋੜ੍ਹਾ ਜਿਹਾ ਵੇਲ ਲਵਾਂਗੇ। ਦੇਖੋ, ਚਨੁਕਰੀ ਹੋ ਗਈ ਇਹ ਰੋਟੀ। ਇਹਨੂੰ ਕੱਟਣ ਦੀ ਜ਼ਰੂਰਤ ਵੀ ਨਹੀਂ ਪਈ, ਸਾਰੇ ਪਾਸਿਓਂ ਕੁਛ ਵੀ ਨਹੀਂ ਕੱਟਣਾ ਇਹਦਾ, ਵੈਸੇ ਹੀ ਇਹ ਚਨੁਕਰੀ ਹੋ ਗਈ ਹੈ ਰੋਟੀ। ਆਪਾਂ ਇਸ ਤਰ੍ਹਾਂ ਹੀ ਕਰਕੇ ਇਹਨੂੰ ਵੀ ਉਹਦੇ ਆਕਾਰ ਦੀ ਬਣਾ ਲੈਣਾ ਆ। ਜੇ ਥੋੜ੍ਹੀ ਬਹੁਤੀ ਬਚ ਵੀ ਜਾਂਦੀ ਆ, ਕੋਈ ਮਤਲਬ ਵੱਧ ਘੱਟ ਬਣਦੀ, ਤਾਂ ਕੋਈ ਚੱਕਰ ਨਹੀਂ ਆ, ਕਿਉਂਕਿ ਇਹ ਏਡੀ ਕੋਈ ਗੱਲ ਨਹੀਂ ਹੁੰਦੀ, ਵੇਲਣੇ ਨਾਲ ਫਿਰ ਉਹ ਸਹੀ ਹੋ ਜਾਂਦੀ ਹੁੰਦੀ ਆ। ਐਡਾ ਔਖਾ ਕੋਈ ਕੰਮ ਨਹੀਂ ਹੈਗਾ ਇਹਦਾ, ਪਰ ਫਿਰ ਵੀ ਟੇਸਟ ਵੇਖਿਓ, ਇਹਦਾ ਟੇਸਟ ਬੜਾ ਬਣਨਾ ਜੇ।
ਇਸ ਤਰ੍ਹਾਂ ਬਣਾ ਕੇ ਤੇ ਬਹੁਤ ਹੀ ਵਧੀਆ ਚੀਜ਼ ਬਣਦੀ ਆ। ਨਾਲੇ ਦੇਖਣ ਨੂੰ ਵੀ ਬੜਾ ਸੋਹਣਾ ਚਨੁਕਰਾ ਪਰੌਂਠਾ ਸੋਹਣਾ ਲੱਗਦਾ ਏ। ਥੋੜ੍ਹਾ ਜਿਹਾ ਆਪਾਂ ਥੱਲੇ ਆਟਾ ਲਾ ਲਵਾਂਗੇ, ਕਿਉਂਕਿ ਇਹ ਫਿਰ ਜੁੜੇਗੀ ਨਹੀਂ। ਹੁਣ ਥੋੜ੍ਹਾ ਜਿਹਾ ਉੱਤੇ ਰਿਫਾਇੰਡ ਤੇਲ ਲਾ ਲਵਾਂਗੇ। ਇਹਦੀ ਜਗ੍ਹਾ ਤੁਸੀਂ ਦੇਸੀ ਵੀ ਵਰਤ ਸਕਦੇ ਹੋ ਘਿਓ ਨੂੰ, ਦੇਸੀ ਘਿਓ ਨੂੰ ਵਰਤ ਸਕਦੇ ਹੋ, ਪਰ ਮੈਂ ਇੱਥੇ ਰਿਫਾਇੰਡ ਤੇਲ ਹੀ ਲਾਵਾਂਗੀ। ਹੁਣ ਇਹ ਜਿਹੜੇ ਪਿਆਜ਼ ਤੇ ਗਾਜਰ ਵਿੱਚ ਜਿਹੜੀ ਆਪਾਂ ਮਿਕਸ ਕੀਤਾ ਸੀ, ਇਹ ਸਾਰਾ ਜਿਹੜਾ ਆ ਠੰਡਾ ਹੋ ਗਿਆ ਆ ਤੇ ਆਪਾਂ ਹੁਣ ਇਹਨਾਂ ਨੂੰ ਫੈਲਾ ਲਵਾਂਗੇ। ਸਾਰਾ ਪਾਉਣਾ ਸਾਰਾ ਵੀ ਪਾ ਸਕਦੇ, ਥੋੜ੍ਹਾ ਪਾਉਣਾ ਥੋੜ੍ਹਾ ਪਾ ਲਓ, ਬਹੁਤਾ ਪਾਉਣਾ ਬਹੁਤਾ ਪਾ ਲਓ, ਇਹ ਆਪਣੀ ਮਰਜ਼ੀ ਹੁੰਦੀ ਹੈ, ਠੀਕ ਹੈ। ਆਹ ਦੇਖੋ, ਸਾਰਾ ਫੈਲਾਇਆ ਗਿਆ ਨਾ, ਕਿੰਨਾ ਸੋਹਣਾ ਇਹ ਪਰੌਂਠਾ ਤਿਆਰ ਹੋਊਗਾ ਇਸ ਤਰ੍ਹਾਂ। ਹੁਣ ਆਪਾਂ ਆਰਾਮ ਨਾਲ ਆਪਾਂ ਇਹਦੇ ਪੋਲੇ ਪੋਲੇ ਹੱਥਾਂ ਦੇ ਨਾਲ ਇਹਨੂੰ ਜਿਹੜਾ ਆ ਪ੍ਰੈਸ ਕਰ ਦੇਵਾਂਗੇ। ਇਹ ਕਿਸੇ ਪਾਸਿਓਂ ਵੀ ਬਾਹਰ ਨਹੀਂ ਨਿਕਲੇਗਾ। ਤੇ ਇਹ ਆ ਕਿ ਪਰਤਲ ਵੀ ਇਹਦੀ ਬੜੀ ਵਧੀਆ ਬਣੇਗੀ, ਪਰੌਂਠਾ ਐਨ ਇੱਕਦਮ ਦੱਸੇਗਾ ਕਿ ਵਾਕਈ ਦੋ ਦੋ ਰੋਟੀਆਂ 'ਚ ਮੈਨੂੰ ਜੋੜ ਕੇ ਪਾਇਆ ਸੀ ਜਿਹੜਾ ਮਟੀਰੀਅਲ ਪਾਇਆ ਹੋਇਆ। ਖਾਣ ਦੇ ਵੇਲੇ ਪਤਾ ਲੱਗ ਜਾਏਗਾ ਕਿ ਕੀ ਚੀਜ਼ ਆਪਾਂ ਰੋਟੀ ਦੇ ਵਿੱਚ ਪਾਈ ਆ। ਦੇਖਿਓ ਤੁਸੀਂ, ਇਹ ਵੀਡੀਓ ਨੂੰ ਪੂਰੀ ਵੇਖਿਆ ਕਰੋ, ਤਾਂ ਹੀ ਤੁਹਾਨੂੰ ਪਤਾ ਲੱਗ ਸਕੇਗਾ ਕਿ ਇਹ ਜਿਹੜੀਆਂ ਵੀਡੀਓ ਬਣਾਉਂਦੇ ਆ, ਇਹਨਾਂ ਦੇ ਵਿੱਚ ਕੰਮ ਕਿਵੇਂ ਕਰ ਰੱਖਿਆ ਏ। ਤੇ ਆਹ ਦੇਖੋ, ਆਪਾਂ ਥੋੜ੍ਹਾ ਜਿਹਾ ਤੇਲ ਜਿਹੜਾ ਆ ਤਵੇ ਦੇ ਉੱਤੇ ਲਾ ਤਾ ਤੇ ਹੁਣ ਆਪਾਂ ਜਿਹੜਾ ਪਰੌਂਠਾ ਆ ਤਵੇ 'ਤੇ ਪਾ ਤਾ। ਇਸੇ ਤਰ੍ਹਾਂ ਆਪਾਂ ਜਿੰਨੇ ਮਰਜ਼ੀ ਪਰੌਂਠੇ ਬਣਾ ਸਕਦੇ ਹਾਂ, ਭਾਵੇਂ ਜਿੰਨੇ ਮਰਜ਼ੀ ਬਣਾਈ ਜਾਓ ਇਸੇ ਤਰੀਕੇ ਦੇ ਨਾਲ। ਤੇ ਇੱਕ ਤਰੀਕਾ ਹੋਰ ਵੀ ਆ, ਗੋਲ ਰੋਟੀ ਵੇਲ ਕੇ ਤੇ ਉਹਦੇ ਵਿੱਚ ਵੀ ਆਪਾਂ ਇਹ ਜਿਹੜਾ ਤਿਆਰ ਕੀਤਾ ਗਿਆ ਪਿਆਜ਼ ਵਗੈਰਾ ਗਾਜਰ ਦਾ ਸਾਰਾ ਸੀਗਾ ਮਿਕਸਚਰ ਜਿਹਾ, ਤੇ ਇਹਦੇ ਵਿੱਚ ਆਪਾਂ ਭਰ ਸਕਦੇ ਹਾਂ ਗੋਲ ਪਰੌਂਠੇ 'ਚ ਵੀ। ਉਹ ਮੈਂ ਤੁਹਾਨੂੰ ਵਿਖਾ ਨਹੀਂ ਸਕੀ, ਉਹਦੇ 'ਚ ਵੀ ਗੋਲ ਪਰੌਂਠੇ 'ਚ ਵੀ ਭਰਿਆ ਜਾਂਦਾ ਬੜੇ ਆਰਾਮ ਨਾਲ। ਉਹ ਫਿਰ ਕਿਸੇ ਦਿਨ ਆਪਾਂ ਜਿਹੜਾ ਹੈ ਵੀਡੀਓ ਪਾਵਾਂਗੇ। ਤੇ ਇਹ ਦੇਖੋ, ਆਪਾਂ ਉੱਤੇ ਘਿਓ ਲਾ ਤਾ ਹੈ। ਹੁਣ ਆਪਾਂ ਇੱਦਾਂ ਥੋੜ੍ਹਾ ਜਿਹਾ ਇਹਨੂੰ ਇੱਦਾਂ ਕਰਾਂਗੇ ਤੇ ਰੋੜਿਆ ਜਾਏਗਾ ਪਰੌਂਠਾ ਜਿਹੜਾ ਰੁੜ ਜਾਏਗਾ, ਬੜਾ ਵਧੀਆ ਇਹਨੇ ਕੁੜਕੁੜਾ ਜਿਹਾ ਹੋ ਜਾਣਾ। ਦੂਜੇ ਪਾਸੇ ਵੀ ਆਪਾਂ ਥੋੜ੍ਹਾ ਜਿਹਾ ਤੇਲ ਲਗਾ ਦੇਵਾਂਗੇ। ਇਹ ਖਾਣ ਦੇ ਵਿੱਚ ਇੰਨਾ ਟੇਸਟੀ ਪਰੌਂਠਾ, ਇਹ ਬਹੁਤ ਵਧੀਆ ਪਰੌਂਠਾ ਬਣਦਾ ਏ। ਦੇਖੋ, ਇਹ ਖੁੱਲ੍ਹ ਗਿਆ ਪਰੌਂਠਾ, ਇਹ ਜਿੱਦਾਂ ਹੀ ਇਹ ਬਣਿਆ ਸੀ ਇਹ ਖੁੱਲ੍ਹ ਗਿਆ। ਹੁਣ ਇਹ ਇੱਕ ਪਾਸਿਓਂ ਤੇ ਇਹਨੇ ਦੱਸ ਦੇਣਾ ਕਿ ਕੀ ਕੀ ਭਰਿਆ ਇਹਦੇ 'ਚ, ਤੇ ਆਪਣੇ ਆਪ ਹੀ ਇਹ ਜਿਹੜਾ ਪਰੌਂਠਾ ਵਾ ਪਤਾ ਲੱਗ ਜਾਣਾ ਏ। ਇਹਨੂੰ ਅਸੀਂ ਚਟਨੀ ਦੇ ਨਾਲ ਵੀ ਖਾ ਸਕਦੇ ਹਾਂ, ਅਚਾਰ ਦੇ ਨਾਲ ਵੀ ਖਾ ਸਕਦੇ ਹਾਂ।
ਤੇ ਅਸੀਂ ਇਹਨੂੰ ਦਹੀਂ ਦੇ ਨਾਲ ਵੀ ਖਾ ਸਕਦੇ ਹਾਂ, ਮੱਖਣ ਦੇ ਨਾਲ ਵੀ ਖਾ ਸਕਦੇ ਹਾਂ, ਸਾਡੀ ਆਪਣੀ ਮਰਜ਼ੀ ਹੁੰਦੀ। ਤੇ ਆਹ ਦੇਖੋ, ਆਹ ਦੇਖੋ, ਵੈਰੀ ਗੁੱਡ। ਇੱਦਾਂ ਪਰੌਂਠਾ ਬਣਾਇਆ ਕਰੋ। ਦੇਖੋ, ਆਪਣੇ ਆਪ ਦੱਸਣ ਡਿਆ ਕਿ ਮੈਂ ਮਤਲਬ ਹੈ ਨਾ ਕਿੰਨਾ ਵਧੀਆ ਪਰੌਂਠਾ ਬਣਿਆ ਏ। ਬਾਕੀ ਤਿੰਨ ਸਾਈਡਾਂ ਜੁੜੀਆਂ ਹੋਈਆਂ, ਇੱਕ ਸਾਈਡ ਜਿਹੜੀ ਆ ਉਹ ਖੁੱਲ੍ਹੀ ਹੋਈ ਆ। ਤੇ ਇਸ ਤਰ੍ਹਾਂ ਬਣਾ ਕੇ ਖਾਇਆ ਕਰੋ, ਨਾਸ਼ਤਾ ਬੜਾ ਵਧੀਆ ਆ ਤੇ ਬਹੁਤ ਹੀ ਨਾ ਪਸੰਦ ਦਾ ਨਾਸ਼ਤਾ ਏ। ਮੈਨੂੰ ਉਮੀਦ ਆ ਕਿ ਇਹ ਰੈਸਪੀ ਨੂੰ ਤੁਸੀਂ ਬਹੁਤ ਪਸੰਦ ਕਰੋਗੇ। ਰਿਆੜ ਫੂਡ ਚੈਨਲ ਤੇ YouTube ਤੇ ਹੈ ਜੀ। ਰਿਆੜ ਫੂਡ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਬੜੀ ਮਿਹਰਬਾਨੀ ਤੁਹਾਡੀ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਮੇਰੇ ਭੈਣ ਭਰਾ ਜਿਹੜੇ ਵੇਖਦੇ ਨੇ ਵੀਡੀਓ। ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡੀ। ਦੇਖੋ ਕਿੰਨੀ ਵਧੀਆ ਵੀਡੀਓ ਆ। ਤੁਸੀਂ ਇਹ ਰੈਸਪੀ ਬਣਾ ਕੇ ਖਾਓਗੇ ਤਾਂ ਫਿਰ ਤੁਹਾਨੂੰ ਆਪਣੇ ਆਪ ਖੁਦ ਹੀ ਪਤਾ ਚੱਲ ਜਾਏਗਾ ਕਿ ਵਾਕਈ ਰੈਸਪੀ ਜਿਹੜੀ ਆ ਇਹ ਮਤਲਬ ਇਹ ਜਾਨਦਾਰ ਹੈਗੀ ਆ। ਬਹੁਤ ਵਧੀਆ ਚੀਜ਼ ਬਣੀ ਹੋਈ ਆ। ਮਿਲਦੇ ਆ ਜੀ ਤੁਹਾਨੂੰ ਫਿਰ ਅਗਲੀ ਰੈਸਪੀ ਦੇ ਨਾਲ। ਉਨੀ ਦੇਰ ਤੱਕ ਰਿਆੜ ਫੂਡ ਚੈਨਲ ਵੱਲੋਂ ਤੁਹਾਨੂੰ ਗੁੱਡ ਬਾਏ।